ਬੱਚੇ ਦੀ ਬਾਈਟ ਲਓਗੇ ਨਾ, ਉਹ ਰੋਂਦਾ ਪਿਆ ਸੀਗਾ। ਜੋ ਇਹਨਾਂ ਨੇ ਸਾਡੇ ਨਾਲ ਕੀਤਾ, ਬਹੁਤ ਧੱਕਾ ਕੀਤਾ SHO ਸਾਹਿਬ ਨੇ, ਬਹੁਤ ਜ਼ਿਆਦਾ ਧੱਕਾ ਕਰਤਾ। 100 ਗ੍ਰਾਮ ਪਾਤੀ, ਆਪਣੇ ਕੋਲੋਂ ਪਾਤਾ। ਮੇਰੇ ਬੱਚਿਆਂ ਦਾ ਵੇਖੋ, ਮੇਰੇ ਬੱਚਿਆਂ ਨੂੰ ਪੁੱਛੋ ਕਿੱਦਾਂ ਮਾਰਿਆ ਪਾਪਾ ਨੂੰ ਘਰ, ਕਿੰਨਾ ਮਾਰਿਆ? ਮਾਰਿਆ ਨਾ? ਦੱਸ, ਬੋਲ।
ਮਾਰਿਆ।
ਬਹੁਤ ਜ਼ਿਆਦਾ ਮਾਰਿਆ, ਇੰਨਾ ਟੌਰਚਰ ਕੀਤਾ। ਮੈਂ ਤੇ ਕਹਿੰਦੀ ਇਹਦੇ ਤੋਂ ਚੰਗਾ ਫਿਰ ਗੋਲੀ ਮਾਰ ਦੇ। ਰੋਜ਼ ਰੋਜ਼ ਧੱਕਾ ਹੁੰਦਿਆ, ਰੋਜ਼ ਰੋਜ਼ ਗਲਤ ਝੂਠੇ ਪਰਚੇ ਪਾਉਂਦੇ, ਇਹ ਤੋਂ ਚੰਗਾ ਫਿਰ ਉਹਨੂੰ ਗੋਲੀ ਮਾਰ ਦੇਣ, ਖਤਮ ਕਰ ਦੇਣ ਜੱਟ ਨੂੰ, ਬਸ ਗੱਲ ਖਤਮ।
ਮੇਰਾ ਨਾਮ ਸੰਦੀਪ ਕੌਰ ਹੈ ਸਰ।
ਕਿੱਥੇ?
ਅਸੀਂ ਛੇਹਰਟਾ ਹਰਕ੍ਰਿਸ਼ਨ ਨਗਰ ਗਲੀ 'ਚ ਰਹਿੰਦੇ ਹਾਂ। ਮੇਰੇ ਹਸਬੰਡ ਨੂੰ ਕੱਲ ਰੇਡ ਪਈ ਆ, SHO Chheharta ਦੇ ਆਏ ਆ ਸਾਡੇ ਘਰੇ ਤੇ ਕੋਠੇ ਕੰਧਾਂ ਥਾਣੀ, ਮਤਲਬ ਨਾਲ ਦੇ ਗਵਾਂਢੀਆਂ ਥਾਣੀ ਸਾਡੇ ਘਰੇ ਐਂਟਰ ਹੋਏ ਆ ਤੇ ਬਹੁਤ ਇਹਨਾਂ ਨੇ ਧੱਕੇ ਮੁੱਕੀ ਕੀਤੀ ਸਾਡੇ ਘਰ 'ਚ। ਇਹਨਾਂ ਨੇ ਸਰਚ ਕੀਤੀ ਸਾਰੀ, ਇਹਨਾਂ ਨੂੰ ਕੋਈ ਵੀ ਚੀਜ਼ ਸਾਡੇ ਘਰੇ ਐਵੇਂ ਦੀ ਕੋਈ ਵੀ ਚੀਜ਼ ਰਿਕਵਰ ਨਹੀਂ ਹੋਈ, ਕੋਈ ਨਸ਼ੀਲਾ ਪਦਾਰਥ ਸਾਡੇ ਘਰੇ ਰਿਕਵਰ ਨਹੀਂ ਹੋਇਆ। ਇਹਨਾਂ ਨੇ ਬੇਨਜਾਇਜ਼ ਮੇਰੇ ਹਸਬੰਡ ਨੂੰ ਧੱਕੇ ਮੁੱਕੀ ਕਰਕੇ ਜਾਨੋਂ ਮਾਰਨ ਤੱਕ ਗਏ। ਮੇਰਾ ਹਸਬੰਡ ਮਾਰ ਦੇਣ ਲੱਗੇ ਸੀ SHO ਸਾਹਿਬ। SHO ਸਾਹਿਬ ਮੇਰੇ ਹਸਬੰਡ ਨੂੰ ਮਾਰ ਦੇਣ ਲੱਗੇ ਸੀ। ਜੋ ਇਹਨਾਂ ਨੇ ਸਾਡੇ ਕੀਤਾ, ਅੰਦਰੋਂ ਕੁੰਡੀਆਂ ਲਾ ਕੇ ਸਾਨੂੰ ਇੰਨਾ ਹਰਾਸਮੈਂਟ ਕੀਤਾ, ਕੋਈ ਹਿਸਾਬ ਨਹੀਂ।
ਐਸਐਚਓ ਕਿਹੜੇ ਆਏ?
ਆ ਛੇਹਰਟੇ ਦੇ ਆਏ ਆ।
ਆਪ ਮੌਕੇ ਆਏ?
ਹਾਂਜੀ, ਆਪ ਆਏ ਆ, SHO ਸਾਹਿਬ ਆਏ। ਇਹਨਾਂ ਦੇ ਗਨਮੈਨ ਸੀਗੇ, ਵਿਦਆਊਟ ਯੂਨੀਫਾਰਮ ਸੀਗੇ। ਸਾਨੂੰ ਪਹਿਲਾਂ ਨਹੀਂ ਪਤਾ ਲੱਗਾ ਕਿ ਇਹ ਛੇਹਰਟੇ ਥਾਣਿਓਂ ਸਾਡੇ ਘਰੇ ਰੇਡ ਹੋਈ ਆ।
ਨਹੀਂ, ਇਸ ਕਿਉਂ ਤੁਸੀਂ ਨਸ਼ਾ ਕੋਈ ਵੇਚਦੇ, ਕਿਉਂ, ਕੀ ਕੰਮ, ਪੁਲਿਸ ਕਿਉਂ ਆਈ ਤੁਹਾਡੇ?
ਸਰ, ਐਕਚੁਅਲੀ ਪਹਿਲਾਂ ਮੇਰੇ ਹਸਬੰਡ ਜਿਹੜੇ ਉਹਨਾਂ ਦੇ NDPS ਦੇ ਮਤਲਬ ਪੰਜ ਛੇ ਪਰਚੇ ਚੱਲਦੇ ਸੀਗੇ, ਠੀਕ ਹੈ, ਉਹਨਾਂ ਵਿੱਚੋਂ ਸਾਰੇ ਪਰਚਿਆਂ ਵਿੱਚੋਂ ਨਾ ਉਹ ਬਰੀ ਹੋ ਚੁੱਕੀ ਆ। ਮੈਂ ਕੱਲੀ ਕੱਲੀ FIR ਜਿਹੜੀ ਆ ਕਢਵਾ ਲਿਆਂਦੀ ਆ। ਸਾਰੇ ਪਰਚਿਆਂ ਚੋਂ ਮੇਰੇ ਹਸਬੰਡ ਬਰੀ ਹੋ ਚੁੱਕੇ ਆ। ਹੁਣ ਨਜਾਇਜ਼ ਉਹਨਾਂ ਨਾਲ ਧੱਕਾ ਕੀਤਾ ਜਾਂਦਾ। ਕੀ ਗੱਲ, ਜੇ ਬੰਦਾ ਸੁਧਰਨਾ ਚਾਹਵੇ ਉਹਨੂੰ ਪੁਲਿਸ ਨਹੀਂ ਸੁਧਰਨ ਦੇਵੇਗੀ?
ਪਹਿਲੇ ਵੀ ਘਰ 'ਚ ਆਏ ਕਦੀ ਕਿ
ਨਹੀਂ, ਹਰ ਵਾਰ ਜਦ ਵੀ ਅਸੀਂ ਘਰੇ ਹੁੰਨੇ ਆ, ਬੇਨਜਾਇਜ਼ ਸਾਡੇ ਘਰੇ ਰੇਡ ਹੋ ਕਰਦੇ ਆ, ਨਜਾਇਜ਼ ਚੁੱਕ ਕੇ ਪਰਚਾ ਦਰਜ ਕਰ ਦਿੰਦੇ ਆ। ਕੁਝ ਵੀ ਚੀਜ਼ ਰਿਕਵਰ ਨਹੀਂ ਹੁੰਦੀ, ਝੂਠੇ ਪਰਚੇ ਦਰਜ ਕਰੀ ਜਾਂਦੇ ਆ। ਹੁਣ ਵੀ ਉਹਨਾਂ ਨਾਲ ਧੱਕਾ ਹੋਇਆ ਸਾਡੇ ਨਾਲ।
ਕਿੰਨੇ ਕੁ ਪਰਚੇ ਬਾਹਰੋਂ ਆਏ ਤੇ ਘਰ ਬਹਿ ਕੇ ਹੋਏ ਆ?
ਸਾਡੇ ਜਿੰਨੇ ਵੀ ਪਰਚੇ ਜ਼ਿਆਦਾਤਰ ਹੋਏ ਆ, ਸਾਡੇ ਘਰੋਂ ਲੈ ਜਾਂਦੇ, ਪੁੱਛਗਿੱਛ ਵਾਸਤੇ ਲੈ ਜਾਂਦੇ ਆ, ਕਹਿ ਦਿੰਦੇ ਪੁੱਛਗਿੱਛ ਕਰਨੀ ਆ। ਜਦੋਂ ਪਰਚਾ ਦਰਜ ਕਰ ਦਿੰਦੇ ਆ, 100 ਗ੍ਰਾਮ, 200 ਗ੍ਰਾਮ, 50 ਗ੍ਰਾਮ, ਇਹ ਤੋਂ ਥੱਲੇ ਨਹੀਂ ਪਾਉਂਦੇ, ਆਪਣੇ ਕੋਲੋਂ ਰਿਕਵਰੀ ਪਾ ਦਿੰਦੇ ਆ। ਮੇਰੇ ਹਸਬੰਡ ਕੋਲ ਕੋਈ ਵੀ ਚੀਜ਼ ਰਿਕਵਰ ਨਹੀਂ ਹੋਈ।
ਹੁਣ ਕਿੰਨੇ ਗ੍ਰਾਮ ਪਾਇਆ?
ਹੁਣ ਇਹਨਾਂ ਨੇ 100 ਗ੍ਰਾਮ ਪਾਇਆ, ਕੋਈ ਬੰਦਾ ਬਾਹਰੋਂ ਫੜਿਆ, ਉਹਦੇ ਵਿੱਚ ਇਹਨਾਂ ਨੂੰ 100 ਗ੍ਰਾਮ ਦੇ ਵਿੱਚ ਨਜਾਇਜ਼ ਮਤਲਬ ਨਾਮ ਨੋਮੀਨੇਟ ਕਰਤਾ ਹੋਇਆ ਉਹਨਾਂ ਦਾ।
ਕੁੱਟਮਾਰ ਵੀ ਹੋਈ ਹੈ?
ਬਹੁਤ ਜ਼ਿਆਦਾ ਕੁੱਟਮਾਰ ਕੀਤੀ ਆ ਮੇਰੇ ਹਸਬੰਡ ਤੇ। ਉਹਨਾਂ ਨੂੰ ਤੁਸੀਂ ਜਾ ਕੇ ਵੇਖੋਗੇ ਛੇਹਰਟੇ ਥਾਣੇ ਦੇ, ਉਹਨਾਂ ਦੀ ਬੈਕ ਤੇ ਨੀਲ ਪਏ ਹੋਏ ਆ, ਲੱਤ ਤੇ ਸੱਟ ਲੱਗੀ ਹੋਈ ਆ ਬਹੁਤ ਜ਼ਿਆਦਾ।
ਮੁੰਡਾ ਕੋਈ ਲੈ ਕੇ ਆਏ ਸੀਗੇ?
ਕੋਈ ਮੁੰਡਾ ਨਹੀਂ ਲੈ ਕੇ ਆਏ ਸਰ, ਸਾਡੇ ਘਰੇ ਸਿੱਧਾ ਆਪ ਹੀ ਆਏ ਆ। ਸਾਡੇ ਘਰੇ ਕੋਈ ਮੁੰਡਾ ਨਹੀਂ ਲੈ ਕੇ ਆਇਆ। ਅਸੀਂ ਇਹੀ ਮੰਗ ਕਰਦੇ ਹਾਂ ਕਿ ਜੇ ਸਾਡਾ ਬੰਦਾ ਸੁਧਰਨ ਦਿਆ ਏ ਤੇ ਉਹਨੂੰ ਸੁਧਰਨ ਦਿੱਤਾ ਜਾਵੇ ਨਾ। ਅਗਰ ਪੁਲਿਸ ਹੀ ਇਦਾਂ ਧੱਕਾ ਕਰੀ ਜਾਊਗੀ ਤੇ ਬੰਦਾ ਕਿਵੇਂ ਸੁਧਰੂਗਾ? ਅਗਰ ਇਹ ਤੇ ਹੁਣ ਪੁਲਿਸ ਹੀ ਕਰਾ ਰਹੀ ਹੈ ਨਾ, ਫਿਰ ਪੁਲਿਸ ਕਹਿੰਦੀ ਹੈ ਕਿ ਤੁਸੀਂ ਵੇਚੋ, ਅਸੀਂ ਤੁਹਾਡੇ ਨਾਲ ਆ। ਜਿਹੜੇ ਵੇਚਦੇ ਉਹਨਾਂ ਨੂੰ ਫੜਦੇ ਹੀ ਨਹੀਂ ਆ। ਸ਼ਰੇਆਮ ਸਾਡੇ ਇੱਥੇ ਨਸ਼ਾ ਵਿਕਣ ਦਿਆ, ਉਹਨਾਂ ਨੂੰ ਤੇ SHO ਸਾਹਿਬ ਫੜਦੇ ਨਹੀਂ ਆ। ਬਟ ਮੇਰਾ ਹਸਬੰਡ ਘਰੇ ਬੈਠਾ, ਉਹਨੂੰ ਨਜਾਇਜ਼ ਟੌਰਚਰ ਕੀਤਾ ਜਾ ਰਿਹਾ ਹੈ। 3 ਦਿਨ ਪਹਿਲਾਂ ਸੀਏ ਸਟਾਫ ਆਈ ਹੈ ਸਾਡੇ ਘਰੇ, ਪੁੱਛਗਿੱਛ ਕਰਨ ਆਈ ਹੈ, ਸਾਰੇ ਪੁੱਛਗਿੱਛ ਕਰਕੇ ਗਏ। ਉਦੋਂ ਮੇਰਾ ਬੰਦਾ ਸਹੀ ਸੀਗਾ। ਅੱਜ ਇਹਨਾਂ ਨੇ ਰੇਡ ਮਾਰ ਕੇ ਮੇਰਾ ਬੰਦਾ ਗਲਤ ਸਾਬਿਤ ਕਰਤਾ ਹੈ।
ਹਾਂਜੀ, ਮੇਰਾ ਨਾਮ ਗੁਰਮੀਤ ਸਿੰਘ ਸੋਨੀ ਹੈ। ਮੈਂ BJP ਪ੍ਰਧਾਨ ਆ। ਮੈਂ ਇਹ ਗੱਲ ਸਰਕਾਰ ਨੂੰ ਕਹਿਣਾ ਚਾਹੁੰਦਾ ਵਾਂ ਵੀ ਜੇ ਨਸ਼ੇ ਆਪਾਂ ਬੰਦ ਕਰਾਉਣ ਡਏ ਆ ਤੇ ਜਿਹੜੇ ਬਹੁਤ ਜ਼ਿਆਦਾ ਵਿਕਣ ਡਿਆ ਨਸ਼ਾ ਚੱਲਣ ਡਿਆ, ਉਹ ਆਪਾਂ ਕੋਲ ਬੰਦ ਨਹੀਂ ਹੋ ਰਿਹਾ। ਫਿਰ ਇਹ ਦੂਸਰਾ ਕੰਮ ਇਹ ਆ ਵੀ ਇਹ ਗਲੀ MLA ਸਾਹਿਬ ਦੀ ਆ, ਜਸਬੀਰ ਸਿੰਘ ਦੀ, ਇੱਥੇ ਆਪ ਉਹ ਰਹਿੰਦੇ ਆ MLA ਸਾਹਿਬ। ਇੱਥੇ ਜੇ MLA ਸਾਹਿਬ ਦੀ ਗਲੀ 'ਚ ਇਹ ਗਲਤ ਕੰਮ ਹੋਣ ਡਿਆ, ਕੀ ਗੱਲ MLA ਸਾਹਿਬ ਸੁੱਤੇ ਆ? ਇਹ ਉਹਨਾਂ ਨੂੰ ਇਹ ਨਹੀਂ ਪਤਾ ਵੀ ਇੱਥੇ ਗਲਤ ਕੰਮ ਹੋਣ ਡਿਆ? ਫਿਰ ਜਿਹੜਾ ਬੰਦਾ ਇੰਨਾ ਕਰਨ ਡਿਆ ਵਾ ਵੀ ਕੋਈ ਸਮਾਨ ਵੇਚਦਾ ਜਾਂ ਨਸ਼ਾ ਕਰਨ ਡਿਆ, ਉਹਦਾ ਘਰ ਕੀ ਆ, ਉਹਦਾ ਘਰ ਦੇ ਹਾਲਾਤ ਵੇਖੇ ਜਾਣ, ਉਹਦਾ ਹਰ ਘਰ ਦਾ ਕੀ, ਉਹਦਾ ਅਕਾਊਂਟ ਵੇਖਿਆ ਜਾਵੇ, ਉਹਦੇ ਕੀ ਅਕਾਊਂਟ ਦੇ ਵਿੱਚ ਕੋਈ ਨਹੀਂ ਉਹਦਾ ਕੰਮ ਇਹੋ ਜਿਹਾ ਸੁਧਰ ਗਿਆ ਬੰਦਾ, ਉਹਦੇ ਤੇ ਪਹਿਲਾਂ ਪਰਚੇ ਹੈਗੇ ਸੀ। ਤੇ ਸਰਕਾਰ ਨੂੰ ਅਸੀਂ, ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਅਸੀਂ ਇਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਮੁੰਡਿਆਂ ਦਾ ਬੇੜਾ ਗਰਕ ਨਾ ਕਰਨ। ਜਿਹੜੇ ਕੰਮ ਇਹ ਕਰਨ ਡਏ ਆ ਗਲਤ ਕਰਦੇ ਅਨਸਰ, ਉਹਨਾਂ ਨੂੰ ਜ਼ਰੂਰ ਸਜ਼ਾ ਦੇਣ, ਪਰ ਜਿਹੜਾ ਨਜਾਇਜ਼ ਘਰੋਂ ਚੁੱਕ ਕੇ ਬੰਦੇ ਨੂੰ ਉਹਦੇ ਉੱਤੇ 100 ਗ੍ਰਾਮ ਸਮਾਨ ਪਾਤਾ, ਉਹ 100 ਗ੍ਰਾਮ ਸਮਾਨ ਪੁਲਿਸ ਕੋਲ ਕਿੱਥੋਂ ਆ ਗਿਆ? ਇਹਦਾ ਦੱਸਿਆ ਜਾਵੇ ਪੁਲਿਸ ਨੂੰ ਵੀ ਉਹ ਕਿੱਥੋਂ ਆਇਆ। ਫਿਰ ਉਹ ਜਿਹੜੇ SHO ਸਾਹਿਬ ਆ, ਉਹ ਜਿਹੜੇ ਬੰਦੇ ਨੂੰ ਕਰਦੇ ਆ ਉਹਨੂੰ ਥਰਡ ਡਿਗਰੀ ਦੇਣ ਡਏ ਆ, ਉਹਨੂੰ ਕਾਹਦੇ 'ਚ ਦੇਣ ਡਏ ਥਰਡ ਡਿਗਰੀ? ਕੋਈ ਬਿਨਾਂ ਵਾਰੰਟ ਨਹੀਂ, ਕੋਈ ਬਿਨਾਂ ਇਹਨਾਂ ਨੂੰ ਕੋਈ ਕੋਰਟ ਦਾ ਆਰਡਰ ਨਹੀਂ ਆ। ਆਪਾਂ ਆਣ ਕੇ ਤਲਾਸ਼ੀ ਕਰਨ ਡਏ ਆ, ਸਰਚ ਕਰਨ ਡਏ, ਕੋਈ ਮੋਹਤਬਾਰ ਨਹੀਂ ਲਿਆ। MLA ਸਾਹਿਬ ਦੀ ਗਲੀ ਆ, ਕੋਈ MLA ਸਾਹਿਬ ਨੂੰ ਨਹੀਂ ਸੰਪਰਕ ਕੀਤਾ ਵੀ ਅਸੀਂ ਤੁਹਾਡੀ ਗਲੀ ਦੇ ਵਿੱਚ ਆ ਰਹੇ ਆ। ਸਾਨੂੰ MLA ਸਾਹਿਬ ਨੇ ਗੱਲ ਹੋਈ ਆ ਮੇਰੀ ਉਹਨਾਂ ਨਾਲ, ਉਹਨਾਂ ਮੈਨੂੰ ਕਿਹਾ ਵੀ ਇਹਨਾਂ ਨੇ ਗਲਤ ਕਾਰਵਾਈ ਕੀਤੀ, ਜੋ ਕੀਤੀ ਗਲਤ ਕੀਤੀ। ਅਸੀਂ MLA ਸਾਹਿਬ ਨੂੰ, ਜਸਬੀਰ ਸਿੰਘ ਨੂੰ ਵੀ ਆਹੁੰਦੇ ਆ, ਹੋਰ ਵੀ ਮੋਹਤਬਾਰਾਂ ਨੂੰ ਆਹੁੰਦੇ ਆ, ਪਾਰਟੀਆਂ ਨੂੰ ਆਹੁੰਦੇ ਆ, ਜਥੇਬੰਦੀਆਂ ਨੂੰ ਆਹੁੰਦੇ ਆ, ਵਾਲਮੀਕੀ ਜਥੇਬੰਦੀ ਨੂੰ ਆਹੁੰਦੇ ਆ, ਅਸੀਂ ਆਪਣਾ ਕਿਸਾਨ ਮੋਰਚਾ ਨੂੰ, ਜਥੇਬੰਦੀਆਂ ਨੂੰ ਆਹੁੰਦੇ ਆ ਵੀ ਜਿਹਨਾਂ ਗੱਲ ਧੱਕਾ ਹੋ ਰਿਹਾ ਵਾ, ਇਹ ਧੱਕਾ ਰੋਕਿਆ ਜਾਵੇ। ਜਿਹੜੇ ਕੰਮ ਕਰਨ ਦੇ ਗਲਤ ਅਨਸਰ, ਉਹਨਾਂ ਤੇ ਬਣਦੀ ਕਾਰਵਾਈ ਜ਼ਰੂਰ ਕਰਨ। ਅਸੀਂ ਇਹ ਨਹੀਂ ਆਂਹਦੇ ਨਾ ਕਰਨ, ਉਹਨਾਂ ਤੇ ਜ਼ਰੂਰ ਬਣਦੀ ਕਾਰਵਾਈ ਕਰਨ, ਪਰ ਜਿਹੜੀ ਪੁਲਿਸ ਨਜਾਇਜ਼ ਧੱਕਾ ਕਰਨ ਦੀ, ਪ੍ਰਸ਼ਾਸਨ ਧੱਕਾ ਕਰਨ ਦੀ, ਉਹ ਧੱਕਾ ਬੰਦ ਕੀਤਾ ਜਾਵੇ। ਸਾਡਾ ਇਹੋ ਹੀ ਇਹਨਾਂ ਅਗਾੜੀ ਆਪਣੀ ਰਿਕੁਐਸਟ ਆ, ਬੇਨਤੀ ਆ ਮੁੱਖ ਮੰਤਰੀ ਸਾਹਿਬ ਅਗਾੜੀ। ਮੁੱਖ ਮੰਤਰੀ ਤੱਕ ਇਹ ਮੇਰੀ ਵੀਡੀਓ ਜਿਹੜਾ ਮੇਰਾ ਇਹ ਬਾਈਟ ਪਹੁੰਚ ਜਾਣੀ ਚਾਹੀਦੀ ਆ। ਮੈਂ ਉਹਨਾਂ ਨੂੰ ਫੇਰ ਹੱਥ ਜੋੜ ਕੇ ਬੇਨਤੀ ਕਰਦਾ।
ਇਹ ਜੀ ਅਸੀਂ ਥੋੜ੍ਹੇ ਦਿਨ ਪਹਿਲਾਂ ਇੱਕ NDPS ਦਾ ਪਰਚਾ ਦਰਜ ਕੀਤਾ ਸੀ, ਉਹ 'ਚ 100 ਗ੍ਰਾਮ ਹੈਰੋਇਨ ਤੇ ਕੋਈ ਡਰੱਗ ਮਨੀ ਤੇ ਇੱਕ ਕੰਡਾ ਰਿਕਵਰ ਹੋਇਆ ਸੀ। ਉਹਦੇ ਡਿਸਕਲੋਜ਼ਰ ਤੇ ਇਹਦਾ ਨਾਮ ਸਰਫੇਸ ਹੋਇਆ ਜੀ। ਉਸ ਤੋਂ ਬਾਅਦ ਇਹਦੀ ਅਰੈਸਟ ਪਾ ਲਈ ਗਈ। ਇਸ ਤੋਂ ਪਹਿਲਾਂ ਹੈਬਿਚੁਅਲ ਅਫੈਂਡਰ ਹੈ ਜੀ, 12 ਪਰਚੇ ਪਹਿਲਾਂ NDPS ਦੇ ਤੇ ਪਹਿਲਾਂ ਵੀ ਦਰਜ ਹੈ। ਤੇ ਆਦਤਨ ਇਹ ਕੰਮ ਕਰ ਰਿਹਾ ਤੇ ਨਸ਼ੇ ਕਰਨ ਦਾ ਵੀ ਆਦੀ ਤੇ ਨਸ਼ੇ ਵੇਚਦਾ ਵੀ ਹੈ ਤੇ ਇਲਾਕਾ ਕਾਫੀ ਤੋਂ ਪੀੜਤ ਹੈ।
ਪਰਿਵਾਰ ਦਾ ਕਹਿਣਾ ਵੀ ਛੱਡ ਚੁੱਕਿਆ ਸੀ ਇਹ ਕੰਮ ਜ਼ਿਆਦਾ।
ਨਹੀਂ ਜੀ, 12 ਪਰਚੇ ਜੀ, 12 ਪਰਚਿਆਂ 'ਚ ਇਹਨੂੰ ਕਾਫੀ ਚ ਸਜ਼ਾ ਵੀ ਹੋ ਚੁੱਕੀ ਹੈ, ਅੰਡਰਗੋਨ ਸਜ਼ਾ ਵੀ ਹੋ ਚੁੱਕੀ ਹੈ ਅਲੱਗ-ਅਲੱਗ। ਇੱਕ ਸਿਰਫ ਅੰਮ੍ਰਿਤਸਰ 'ਚ ਨਹੀਂ, ਇਹ ਬਾਹਰਲੇ ਜ਼ਿਲ੍ਹਿਆਂ 'ਚ ਵੀ ਇਹਨੂੰ ਹੈਰੋਇਨ ਦੀ ਰਿਕਵਰੀ ਹੋਈ ਇਹਦੇ ਕੋਲੋਂ।
ਹੁਣ ਤੁਹਾਡੇ ਵੱਲੋਂ ਕਿਹੜਾ ਮੁਕੱਦਮਾ ਦਰਜ ਕੀਤਾ ਗਿਆ?
NDPS ਦਾ ਮੁਕੱਦਮਾ ਦਰਜ ਹੈ ਜੀ ਇਸ ਤੇ।